ਆਪਾਂ ਆਸ਼ਵਾਸਨ ਦੇ ਦਿੱਤਾ ਇਹਨਾਂ ਨੂੰ ਕਿ ਚਲੋ ਰਾਤ ਦੇ ਵੇਲੇ ਵੀ ਜਿਹੜੀ ਇੱਥੇ ਇਸ ਰੋਡ ਨੂੰ ਬੰਦ ਕਰ ਦਾਂਗੇ। ਰਾਤ ਦੇ ਵੇਲੇ ਵੀ ਇੱਥੇ ਕੋਈ ਵੀ ਟਿੱਪਰਾਂ ਦੀ ਆਵਾਜਾਈ ਜਿਹੜੀ ਉਹ ਬੰਦ ਕੀਤੀ ਜਾਊਗੀ।
ਉਸ ਤੋਂ ਬਾਅਦ ਧਰਨਾ ਚੱਕਿਆ ਗਿਆ।
ਇਹ ਜਿਹੜਾ ਧਰਨਾ ਸੀਗਾ, ਪਬਲਿਕ ਦਾ ਗ੍ਰੀਵੀਅੰਸ ਸੀਗਾ ਕਿ ਰੋਡ ਤੇ ਰਾਤ ਦੇ ਟਾਈਮ ਟ੍ਰੈਫਿਕ ਚੱਲਦੀ ਹੈ। ਇਹਨਾਂ ਦਾ ਸੀਗਾ ਕਿ ਰਾਤ ਦੇ ਵੇਲੇ ਵੀ ਜਿਹੜੀ ਟ੍ਰੈਫਿਕ ਹੈ, ਰਾਤ ਵੇਲੇ ਵੀ ਨਾ ਚੱਲੇ, ਰਾਤ ਨੂੰ ਵੀ ਬੰਦ ਕਰਾਓ। ਸੋ ਆਪਾਂ ਆਸ਼ਵਾਸਨ ਦੇ ਦਿੱਤਾ ਇਹਨਾਂ ਨੂੰ ਕਿ ਚਲੋ ਰਾਤ ਦੇ ਵੇਲੇ ਵੀ ਜਿਹੜੀ ਇੱਥੇ ਇਸ ਰੋਡ ਨੂੰ ਬੰਦ ਕਰ ਦਾਂਗੇ। ਰਾਤ ਦੇ ਵੇਲੇ ਵੀ ਇੱਥੇ ਕੋਈ ਵੀ ਟਿੱਪਰਾਂ ਦੀ ਆਵਾਜਾਈ ਜਿਹੜੀ ਉਹ ਬੰਦ ਕੀਤੀ ਜਾਊਗੀ। ਬਾਕੀ ਇੱਕ ਇਹਨਾਂ ਦੀ ਕੰਪਲੇਂਟ ਹੈ, ਇਹਨਾਂ ਨੇ ਸਾਡੇ ਇੱਕ ASI ਦੇ ਖਿਲਾਫ ਇੱਕ ਕੰਪਲੇਂਟ ਦਿੱਤੀ ਵੀ ਹੈ। ਉਹਦੇ ਲਈ ਇਹਨਾਂ ਨੂੰ ਕੱਲ੍ਹ 10 ਵਜੇ ਦਾ ਟਾਈਮ ਦੇ ਦਿੱਤਾ ਹੈ। ਉਹਦੇ 'ਚ ਜੋ ਵੀ ਚੀਜ਼ ਸਾਹਮਣੇ ਆਈ, ਉਹਦੇ ਅਕੋਰਡਿੰਗਲੀ ਆਪਾਂ ਕਾਰਵਾਈ ਕਰਾਂਗੇ।
ਕਦੋਂ ਤੱਕ ਸਰ ਬੰਦ ਰਹਿਣਗੇ ਟਿੱਪਰਾਂ ਜੀ?
ਜੀ, ਟਿੱਪਰਾਂ ਆਪਾਂ ਬੰਦ ਕਰਤੀਆਂ ਹੁਣ।
ਰੈਗੂਲਰ ਬੰਦ ਰਹਿਣਗੇ?
ਹਾਂ, ਰੈਗੂਲਰ ਬੰਦ ਕਰਤੀਆਂ। ਇਹਦੇ 'ਚ ਦੇਖਾਂਗੇ ਕੀ ਲੀਗੈਲਿਟੀ ਕੀ ਹੈ, ਕਿਉਂਕਿ ਇਹ ਰੋਡ ਆ, ਕੋਈ ਵੀ ਰੋਡ ਨੂੰ ਆਪਾਂ ਜੇ ਬੰਦ ਕਰਨਾ, ਉਹਨੂੰ ਪ੍ਰੋਪਰ ਚੈਨਲ ਰਾਹੀਂ ਬੰਦ ਕਰਨਾ ਪੈਂਦਾ। ਸੋ ਐਜ਼ ਆਫ now public ਦੇ ਗ੍ਰੀਵੈਂਸ ਕਰਕੇ ਅਸੀਂ ਇਹਨੂੰ ਬੰਦ ਕਰ ਰਹੇ ਹਾਂ। ਫਰਦਰ ਆਪਾਂ ਇਹਦੇ 'ਚ ਦੇਖ ਲਾਂਗੇ ਕੀ ਹੁੰਦਾ।
ਮੰਡੀ ਬੋਰਡ ਦਾ ਲੈਟਰ ਵੀ ਤੁਹਾਨੂੰ ਦੇ ਦੇਣਾ।
ਹਾਂ, ਮੇਰੇ ਕੋਲ ਕੋਈ ਲੈਟਰ ਰਿਸੀਵ ਨਹੀਂ ਹੋਇਆ।
ਮਾਈਨਿੰਗ ਮਾਫੀਆ ਦੇ ਖਿਲਾਫ ਇੱਕ ਪ੍ਰਦਰਸ਼ਨ ਜਿਹੜਾ ਹੈ ਗੁਗਰਾਂ ਮੋੜ ਦੇ ਉੱਪਰ, ਨੈਸ਼ਨਲ ਹਾਈਵੇ ਦੇ ਉੱਪਰ ਦਿੱਤਾ ਜਾ ਰਿਹਾ ਸੀਗਾ, ਜਿਸ ਵਿੱਚ ਭਾਜਪਾ ਨੇਤਾ ਜਿਹੜੇ ਇੱਥੇ ਪਹੁੰਚੇ ਸੀਗੇ। ਰੂਪ ਲਾਲ ਪ੍ਰਧਾਨ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕੀ ਆਸ਼ਵਾਸਨ ਦਿੱਤਾ ਗਿਆ ਜਿਸ ਤੋਂ ਬਾਅਦ ਧਰਨਾ ਜਿਹੜਾ ਚੱਕਿਆ ਗਿਆ?
ਅੱਜ ਸਾਡੇ ਸੁਜਾਨਪੁਰ ਦੇ SHO ਸ਼੍ਰੀ ਨਵਨੀਤ ਸ਼ਰਮਾ ਜੀ ਨੇ ਆਸ਼ਵਾਸਨ ਦਿੱਤਾ ਕਿ ਇਹ ਜਿਹੜਾ ਗੁਗਰਾਂ ਰੋਡ ਹੈ, ਇਹ ਲੋਕਾਂ ਦੇ ਲੋਕਲ ਰੋਡ ਹੈ, ਲੋਕਾਂ ਵਾਸਤੇ, ਲੋਕਾਂ ਦੇ ਪਿੰਡਾਂ ਵਾਸਤੇ ਰੋਡ ਹੈ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇਹਦੇ ਤੇ ਛੋਟੀ ਟਿੱਪਰ ਤੋਂ ਲੈ ਕੇ ਤੇ ਵੱਡੀ ਗੱਡੀ ਤੱਕ ਕੋਈ ਨਹੀਂ ਚਲੇਗੀ। ਤੋ ਇਹਦੇ ਤੋਂ ਇਲਾਵਾ ਜਿਹੜਾ MC ਨੂੰ ਚੁੱਕਿਆ, ਉਹਦਾ ਵੀ ਆਸ਼ਵਾਸਨ ਦਿੱਤਾ ਕਿ ਕੱਲ੍ਹ 10 ਵਜੇ SSP ਸਾਹਿਬ ਦੇ ਆਫਿਸ 'ਚ ਬੁਲਾ ਕੇ ਤੇ ਉਹਦੀ ਵੀ ਜਿਹੜਾ ਨਿਪਟਾਰਾ ਜਿਹੜਾ ਉੱਥੇ ਗੱਲਬਾਤ ਜਿਹੜੀ ਹੈ ਕੀਤੀ ਜਾਏਗੀ। ਆਲਰੇਡੀ ਵੈਸੇ MC ਨੇ ਉਹ ਜਿਹੜੀ ਦਰਖਾਸਤ ਆ ਪਹਿਲੇ ਵੀ ਦਿੱਤੀ।
ਪਹਿਲਾਂ ਵੀ ਇੱਥੇ ਇੱਕ ਨਾਕਾ ਲੱਗਿਆ ਸੀਗਾ, ਦੁਬਾਰਾ ਦੁਬਾਰਾ ਚੱਕ ਦਿੱਤਾ ਗਿਆ ਸੀਗਾ, ਤਾਂ ਹੁਣ ਲੱਗਦਾ ਕਿ ਦੁਬਾਰਾ ਲੱਗੇਗਾ ਤਾਂ ਫਿਰ ਕੀ ਕਰੋਗੇ?
ਦੇਖੋ ਜੀ, ਇਹ ਜੇ ਦੁਬਾਰਾ ਨਾ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਆ ਤੇ ਫਿਰ ਤੇ ਬਈ ਇਹ ਤੇ ਮੈਂ ਤਾਂ ਸਮਝਣਾ ਕਿ ਜੇ ਪੰਜਾਬ ਪੁਲਿਸ ਜਾਂ ਸਾਡੇ SHO ਸਾਹਿਬ ਆਸ਼ਵਾਸਨ ਦੇ ਰਹੇ ਆ ਤੇ ਫਿਰ ਜੇ ਕੱਲ੍ਹ ਨੂੰ ਕੋਈ ਗੱਲਬਾਤ ਇੱਥੇ ਹੁੰਦੀ ਹੈ ਜਾਂ ਦੁਬਾਰਾ ਕੋਈ ਇਦਾਂ ਦਾ ਕੋਈ ਪ੍ਰਦਰਸ਼ਨ ਹੁੰਦਾ, ਉਹਦੇ ਵਿੱਚ ਫਿਰ ਸਾਡੇ ਅਫਸਰ ਹੀ ਜ਼ਿੰਮੇਵਾਰ ਨੇ। ਅਸੀਂ ਲੋਕਾਂ ਦੀ ਤਾਂ ਗੱਲ ਨਹੀਂ ਕਰ ਸਕਦੇ, ਆਪਣੇ ਪਰ ਗੱਲ ਨਹੀਂ ਕਰ ਸਕਦੇ।
ਵੀਰ ਜੀ, ਤੁਸੀਂ ਵੀ ਧਰਨੇ ਵਿੱਚ ਆਏ ਸੀਗੇ, ਕੀ ਕਹਿਣਾ ਚਾਹੁੰਦੇ ਹੋ, ਕੀ ਆਸ਼ਵਾਸਨ ਦਿੱਤਾ ਗਿਆ?
ਦੇਖੋ ਜੀ, SHO ਸਾਹਿਬ ਨੇ ਤੇ ਆਸ਼ਵਾਸਨ ਇਹੀ ਦਿੱਤਾ ਕਿ ਆਪਾਂ ਇੱਥੇ ਕੋਈ ਜਿਹੜੀ ਗੱਡੀਆਂ ਚੱਲਦੀਆਂ, ਟਰਾਲੇ ਚੱਲਦੇ ਨੇ, ਇਹ ਲੋਕਲ ਛੋਟੀਆਂ ਗੱਡੀਆਂ ਚੱਲਦੇ ਰੋਡ ਹੈ, ਕੋਈ ਵੱਡੀਆਂ ਗੱਡੀਆਂ ਕੱਢਣ ਲਈ ਨਹੀਂ ਹੈਗਾ। ਉਹਨਾਂ ਆਸ਼ਵਾਸਨ ਦਿੱਤਾ ਕਿ ਅਸੀਂ ਇਹਨੂੰ ਬੰਦ ਕਰਾਂਗੇ ਔਰ ਅੱਗੇ ਤੋਂ ਇੱਦਾਂ ਨਹੀਂ ਹੋਏਗਾ, ਨਹੀਂ ਤੇ ਫਿਰ ਲੋਕੀ ਆਣਗੇ, ਫਿਰ ਇੱਥੇ ਜਲੂਸ ਨਿਕਲੇਗਾ ਤੇ ਲੋਕਾਂ 'ਚ ਬੜਾ ਆਕਰੋਸ਼ ਹੈ, ਐਕਸੀਡੈਂਟ ਹੋਣ ਦੇ ਚਾਂਸ ਨੇ। ਉਹ ਰੋਡ ਬੜੀ ਮੁਸ਼ਕਲ ਨਾਲ ਬਣਾਇਆ, ਇਹ ਦੁਬਾਰਾ ਤੋੜ ਦੇਣਗੇ ਤੇ ਇਹਦਾ ਕੋਈ ਜ਼ਿੰਮੇਵਾਰ ਨਹੀਂ ਹੋਏਗਾ। ਇਸ ਲਈ ਪ੍ਰਸ਼ਾਸਨ ਅੱਗੇ ਇਹੀ ਪ੍ਰਾਰਥਨਾ ਕੀਤੀ ਹੈ, ਰਿਕੁਐਸਟ ਕੀਤੀ ਜਾਂਦੀ ਆ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਸ਼ਾਂਤੀਪੂਰਵਕ ਸਾਰਾ ਕੰਮ ਰਵੇ ਤੇ ਇਹ ਰੋਡ ਬੰਦ ਕੀਤਾ ਜਾਵੇ, ਵੱਡੀਆਂ ਗੱਡੀਆਂ ਦੀ ਬੰਦ ਕੀਤਾ ਜਾਵੇ।
ਜੀ, ਤੁਸੀਂ ਇਹ ਮੁੱਦਾ ਚੱਕਿਆ ਸੀਗਾ ਸਟਾਰਟ 'ਚ, ਤੁਸੀਂ ਵੀ ਇੱਕ ਵੀਡੀਓ ਸਾਂਝੀ ਕੀਤੀ ਸੀਗੀ। ਅੱਜ ਫੇਰ ਪ੍ਰਦਰਸ਼ਨ ਕੀਤਾ, ਫੇਰ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਐਤਕੀ ਹੁਣ ਐਸਐਚਓ ਨੇ ਸਾਫ਼ ਵੱਟਾ ਚ ਕਿਹਾ ਆ ਕਿ ਇੱਥੋਂ ਜਿਹੜੀ ਹੈ ਗੱਡੀ ਟੋਟਲ ਬੰਦ ਕੀਤੀ ਜਾਏਗੀ। ਅਸੀਂ ਤੁਹਾਨੂੰ ਡੀਸੀ ਸਾਹਿਬ ਦੀ ਮਨਜ਼ੂਰੀ ਵੀ ਦੇ ਦਿੱਤੀ ਹੈ, ਤੁਸੀਂ ਐਸਐਚਓ ਸਾਹਿਬ ਨੂੰ ਦਿਖਾ ਦਿਓ ਤੇ ਜੇ ਨਹੀਂ ਕਰੇਗਾ ਤਾਂ ਫਿਰ ਅਸੀਂ ਹਾਈਵੇ ਜਾਮ ਕਰਾਂਗੇ।
ਠੀਕ ਹੈ। ਉਹਦੇ ਐਮਸੀ ਦੇ ਪਤੀ ਨੇ ਅਮਰੀਕ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਨੇ ਧਰਨਾ ਜਿਹੜਾ ਦਿੱਤਾ। ਭਾਜੀ, ਧਰਨਾ ਤੁਸੀਂ ਲਗਾਇਆ ਸੀਗਾ, ਕੀ ਆਸ਼ਵਾਸਨ ਐਸਐਚਓ ਸਾਹਿਬ ਵੱਲੋਂ ਦਿੱਤਾ ਗਿਆ? ਆਸ਼ਵਾਸਨ ਕੀ ਦਿੱਤਾ ਗਿਆ ਤੁਹਾਨੂੰ?
ਆਸ਼ਵਾਸਨ ਜੀ, ਐਸਐਚਓ ਸਾਹਿਬ ਕਹਿੰਦੇ ਆ ਵੀ ਅਸੀਂ ਨਿਰਮਲ ਸਿੰਘ ਦੇ ਖਿਲਾਫ ਕੱਲ ਸੈਟਿੰਗ ਕੀਤੀ ਆ ਉਹਨਾਂ ਡੀਐਸਪੀ ਸਾਹਿਬ ਨਾਲ, ਡੀਐਸਪੀ ਹੈੱਡਕੁਆਟਰ ਸਾਹਿਬ ਨਾਲ ਉਹਨਾਂ ਨਾਲ ਗੱਲ ਕੀਤੀ ਆ। ਕੱਲ ਉੱਥੇ ਬੈਠ ਕੇ ਚਾਰ ਪੰਜ ਬੰਦੇ ਜਾਵਾਂਗੇ ਅਸੀਂ, ਉਹ ਕੀ ਕਰਦੇ ਆ। ਦੂਸਰਾ ਆਸ਼ਵਾਸਨ ਦੇ ਦਿੱਤਾ ਵੀ ਇਸ ਰੋਡ ਤੋਂ ਗੱਡੀ ਨਹੀਂ ਲੰਘੇਗੀ। ਅੱਜ ਤੋਂ ਬਾਅਦ ਕੋਈ ਵੀ ਗੱਡੀ ਇਸ ਰੋਡ ਤੋਂ ਨਹੀਂ, ਹੈਵੀ ਲੋਡਰ ਕੋਈ ਵੀ ਇਹ ਰੋਡ ਤੋਂ ਨਹੀਂ ਲੰਘੇਗੀ। ਇਹ ਆਸ਼ਵਾਸਨ ਦੇ ਕੇ ਅਸੀਂ ਧਰਨਾ ਚੁੱਕ ਦਿੱਤਾ ਹੈ।
ਜੇ ਦੁਬਾਰਾ ਗੱਡੀਆਂ ਨਿਕਲਦੀਆਂ ਤਾਂ?
ਤੇ ਫਿਰ ਅਸੀਂ ਦੁਬਾਰਾ ਦੋਨੇ ਰੋਡ ਜਾਮ ਕਰ ਦਾਂਗੇ।
ਠੀਕ ਹੈ। ਆਪਾਂ ਸਥਾਨਕ ਜਿਹੜੇ ਐਮਸੀ ਨੇ, ਉਹਨਾਂ ਦੇ ਹਸਬੰਡ ਦੇ ਨਾਲ ਗੱਲਬਾਤ ਕਰ ਰਹੇ ਸੀਗੇ। ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ?
ਮੇਰਾ ਪਿੰਡ ਜੀ ਬੇੜੀ ਬਜ਼ੁਰਗ ਆ, ਮੇਰਾ ਨਾਮ ਅਜੇ ਕੁਮਾਰ ਹੈ। ਅਸੀਂ ਕੀ ਕਹਿੰਦੇ, ਪਿਛਲੇ ਕੋਈ ਮਹੀਨੇ ਤੋਂ ਬਹੁਤ ਦਿੱਕਤ ਪਰੇਸ਼ਾਨੀ ਦੇ ਵਿੱਚ ਸਾਡਾ ਪਿੰਡ ਮਤਲਬ ਮਰੇ ਕਰਦਾ ਇੱਕ ਹਿਸਾਬ ਦਾ। ਕੋਈ ਪ੍ਰਸ਼ਾਸਨ ਨੇ ਕਿੰਨੇ ਵਾਰੀ ਪ੍ਰਦਰਸ਼ਨ ਕੀਤਾ, ਖਬਰਾਂ ਵੀ ਤੁਸੀਂ ਘੱਟੋ ਘੱਟ 15-20 ਖਬਰਾਂ ਲਾਈਆਂ, ਐਸਐਸਪੀ ਸਾਹਿਬ ਨੂੰ ਵੀ ਤੁਸੀਂ ਮਿਲੇ ਹੋ, ਡੀਸੀ ਸਾਹਿਬ ਨੂੰ ਵੀ ਤੁਸੀਂ ਮਿਲੇ ਹੋ, ਉਹਨਾਂ ਨੇ ਆਸ਼ਵਾਸਨ ਦਵਾਇਆ, ਠੀਕ ਹੈ, ਲੇਕਿਨ ਹੋਇਆ ਕਿਸੇ ਕੋਲ ਕੁਛ ਨਹੀਂ ਹੈਗਾ। ਠੀਕ ਹੈ ਜੀ। ਲਾਸਟ ਨਾਈਟ ਦੀ ਗੱਲ ਸੁਣਾਉਣਾ ਤੁਹਾਨੂੰ ਮੈਂ, ਆਪਣੇ ਹੱਥੀਂ ਗਿਣੀ 107 ਗੱਡੀਆਂ ਸਾਡੇ ਪਿੰਡੋਂ ਲੰਘੀਆਂ ਜੀ, 107 ਗੱਡੀਆਂ। ਉਸ ਤੋਂ ਬਾਅਦ ਦੇਖੋ, ਗੱਲ ਇਹ ਹੈ ਵੀ ਅਗਰ ਤੁਹਾਨੂੰ ਕ੍ਰੈਸ਼ਰ ਇੰਡਸਟਰੀ ਨੂੰ 20 ਸਾਲ ਹੋਇਆ ਇੱਥੇ ਆਏ ਜੀ, ਠੀਕ ਹੈ ਜੀ, ਇਹਨਾਂ ਨੂੰ ਉਹ ਉਧਰੋਂ ਮਾਧੋਪੁਰ ਵਾਲੀ ਸਾਈਡ ਰੋਡ ਦਿੱਤੇ ਦਾ, ਠੀਕ ਹੈ ਜੀ। ਜਿੰਨਾ ਜ਼ੋਰ ਤੁਸੀਂ ਇੱਧਰ ਲਾਇਆ, ਇੰਨਾ ਮਤਲਬ ਪੈਸਾ ਸੁੱਟਿਆ ਜਾਂ ਕੁਝ ਵੀ ਕੀਤਾ, ਆਪਾਂ ਸ਼ਰੇਆਮ ਕਹਿੰਦੇ ਆ, ਪਰ ਇਹ ਤੁਸੀਂ ਉੱਧਰ ਕਰਦੇ ਤੇ ਉੱਧਰ ਰੋਡ ਖੁੱਲ ਜਾਂਦਾ, ਇੱਥੇ ਪਬਲਿਕ ਨੂੰ ਕਿਉਂ ਤੰਗ ਕਰ ਰਹੇ ਹੋ? ਪਬਲਿਕ ਦਾ ਮਾੜਾ ਮੋਟਾ ਤਰਸ ਕਰਨਾ ਚਾਹੀਦਾ ਬੰਦੇ ਨੇ। ਇਦਾਂ ਦਾ ਕੁਛ ਨਹੀਂ ਹੋ ਰਿਹਾ। ਪ੍ਰਸ਼ਾਸਨ ਨੇ ਹੁਣ ਤੱਕ ਕਿਸੇ ਦੀ ਨਹੀਂ ਸੁਣੀ। ਅੱਜ ਇਹਨਾਂ ਨੇ ਕਿਹਾ ਆ, ਐਸਐਚਓ ਸਾਹਿਬ ਨੇ ਸ਼ਾਇਦ ਕਿਹਾ ਕਿ ਆਪਾਂ ਬੰਦ ਕਰਵਾ ਦਿੰਦੇ ਆ, ਪਰ ਮੈਂ ਤੁਹਾਨੂੰ ਪੱਕੀ ਉਮੀਦ ਨਾਲ ਕਹਿੰਦਾ, ਮੈਨੂੰ ਲੱਗਦਾ ਰਾਤ ਨੂੰ ਗੱਡੀਆਂ ਲੰਘਣਗੀਆਂ, ਪੱਕੀ ਗੱਲ ਆ। ਮੈਂ ਤੁਹਾਨੂੰ ਵੀਡੀਓ ਬਣਾ ਕੇ ਭੇਜਾਂਗਾ।
ਇਹ ਆਸ਼ਵਾਸਨ ਕਿਉਂ ਦਿੱਤਾ ਫਿਰ ਤੁਹਾਨੂੰ ਉਹਨਾਂ ਨੇ?
ਪਤਾ ਨਹੀਂ, ਇਹ ਤਾਂ ਰੋਡ ਜਾਮ ਹੋਇਆ, ਪਬਲਿਕ ਨੂੰ ਜਿਹੜੀ ਦੂਸਰੀ ਪਬਲਿਕ ਆ ਉਹ ਤੰਗ ਨਹੀਂ ਹੋਈ, ਜਿਹੜੀ ਹੋਏ ਕਰਦੀ ਆ ਉਹ ਤੇ ਹੁੰਦੀ ਰਹੇ। ਇਹ ਚੱਕਰ ਆ, ਹੋਰ ਕੁਛ ਨਹੀਂ।
ਸਥਾਨਕ ਲੋਕਾਂ ਨਾਲ ਗੱਲਬਾਤ ਕਰ ਰਹੇ ਸੀਗੇ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਕਿ ਇਹੀ ਉਹ ਰੋਡ ਹੈ ਜਿੱਥੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਲੋਕਾਂ ਦੀ ਇਹੀ ਮੰਗ ਹੈ ਕਿ ਇਸ ਰੋਡ ਦੇ ਉੱਪਰੋਂ ਜਿਹੜਾ ਹੈ ਕੋਈ ਵੀ ਟਿੱਪਰ ਜਿਹੜੀ ਇੱਥੋਂ ਨਹੀਂ ਨਿਕਲਣੀ ਚਾਹੀਦੀ। ਇਸ ਰੋਡ ਦੇ ਉੱਪਰ ਪਹਿਲਾਂ ਵੀ ਇੱਕ ਨਾਕਾ ਲਗਾਇਆ ਗਿਆ ਸੀਗਾ। ਸਥਾਨਕ ਲੋਕ ਜਿਹੜੇ ਨੇ ਇਸ ਚੀਜ਼ ਤੋਂ ਲੈ ਕੇ ਕਾਫੀ ਜ਼ਿਆਦਾ ਖਫਾ ਨੇ। ਉਹਨਾਂ ਦਾ ਕਹਿਣਾ ਕਿ ਬਾਰ-ਬਾਰ ਆਪਾਂ ਪ੍ਰਸ਼ਾਸਨ ਨੂੰ ਕਹਿੰਦੇ ਆ ਪਰ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ। ਹੁਣ ਦੁਬਾਰਾ ਇੱਕ ਵਾਰ ਐਸਐਚਓ ਸੁਜਾਨਪੁਰ ਵੱਲੋਂ ਜਿਹੜਾ ਇੱਕ ਵਾਅਦਾ ਲੋਕਾਂ ਨਾਲ ਕੀਤਾ ਗਿਆ, ਉਹਨਾਂ ਦਾ ਕਹਿਣਾ ਹੈ ਕਿ ਇਸ ਰੋਡ ਦੇ ਉੱਪਰ ਕੋਈ ਵੀ ਟਿੱਪਰ ਜਿਹੜੀ ਨਹੀਂ ਨਿਕਲੇਗੀ। ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਦਾ ਇਹ ਵਾਅਦਾ ਕਿੰਨਾ ਕੁ ਪੂਰਾ ਹੁੰਦਾ। ਲੱਕੀ ਸਰੋਜ, KRT news, Sujanpur.